ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰਿਓ, ਇੱਕ ਵਾਰ ਕਿਸੇ ਨਾ ਸਵਾਲ ਪਾਇਆ ਕਿ ਗੁਰੂ ਦੇ ਦਰਸ਼ਨਾਂ ਦਾ ਕੀ ਫਾਇਦਾ ਹੈ। ਇਹ ਗੁਰਸਿੱਖ ਨੂੰ ਪੁੱਛਿਆ, ਗੁਰੂ ਦੇ ਦਰਸ਼ਨ ਕਰਨ ਨਾਲ ਕੀ ਮਿਲਦਾ ਹੈ? ਤਾਂ ਉਹਨੇ ਕਿਹਾ, ਭਾਈ ਜਾ ਤੂੰ ਉਹ ਫਲਾਣੀ ਜਗ੍ਹਾ ਤੇ ਚਲ ਜਾ, ਉੱਥੇ ਕੌਵਾ ਰਹਿੰਦਾ ਹੈ, ਉਹਨੂੰ ਜਾ ਕੇ ਪੁੱਛ ਕੇ ਆ। ਉੱਥੇ ਜਾ ਕੇ ਪੁੱਛਣ ਚਲਾ ਗਿਆ, ਕਹਿੰਦਾ ਬਈ ਗੁਰੂ ਦੇ ਦਰਸ਼ਨ ਕਰਨ ਦਾ ਕੀ ਫਾਇਦਾ ਹੈ, ਕੀ ਮਿਲਦਾ ਹੈ? ਉਹਨੇ ਉਹਦੇ ਵੱਲ ਤੱਕਿਆ ਤੇ ਉਹ ਕੌਵਾ ਮਰ ਗਿਆ। ਉਹ ਵਾਪਸ ਆ ਗਿਆ, ਕਹਿੰਦਾ ਵੀ ਮੈਂ ਇਹਨੂੰ ਪੁੱਛਿਆ ਸੀ ਵੀ ਗੁਰੂ ਦੇ ਦਰਸ਼ਨ ਨਾਲ ਕੀ ਮਿਲਦਾ ਹੈ, ਇਹ ਪੁੱਛਣ ਤੇ ਮਰ ਗਿਆ। ਫਿਰ ਆਇਆ, ਕਹਿੰਦਾ ਮਹਾਰਾਜ ਮੈਨੂੰ ਦੱਸੋ ਗੁਰੂ ਦੇ ਦਰਸ਼ਨ ਕਰਨ ਦਾ ਕੀ ਫਾਇਦਾ ਹੈ? ਕਹਿੰਦੇ ਹੁਣ ਤੂੰ ਇਸ ਪਾਸੇ ਜਾ ਤੇ ਇੱਕ ਗਊ ਦਾ ਵਛੜਾ ਹੈ, ਗਊ ਦਾ ਜਾਇਆ ਹੈ, ਉਹਦੇ ਕੋਲ ਚਲਾ ਜਾ। ਉਹ ਉੱਥੇ ਜਾਂਦਾ ਹੈ, ਉਹਨੂੰ ਜਾ ਕੇ ਪੁੱਛਦਾ ਬਈ ਗੁਰੂ ਦੇ ਦਰਸ਼ਨ ਦਾ ਕੀ ਫਾਇਦਾ ਹੈ? ਤੇ ਉਹ ਵੀ ਮਰ ਜਾਂਦਾ ਹੈ। ਫਿਰ ਵਾਪਸ ਬੜਾ ਹੈਰਾਨ ਪਰੇਸ਼ਾਨ ਵੀ ਕੀ ਪਹੇਲੀਆਂ ਪਾ ਦਿੱਤੀਆਂ। ਫਿਰ ਆ ਕੇ ਕਹਿੰਦਾ ਮਹਾਰਾਜ ਪਹਿਲੇ ਕੋਲ ਗਿਆ ਤੇ ਉਹ ਵੀ ਮਰ ਗਿਆ, ਮੈਂ ਦੂਜੇ ਕੋਲ ਗਿਆ ਤੇ ਉਹ ਵੀ ਮਰ ਗਿਆ, ਇਹ ਮੇਰੀ ਸਮਝ ਨਹੀਂ ਆ ਰਿਹਾ, ਤੁਸੀਂ ਦੱਸੋ ਮੈਨੂੰ। ਕਹਿੰਦਾ ਜਾ ਹੁਣ ਫਿਰ ਆਸ ਇਲਾਕੇ ਵੱਲ ਜਾ, ਉੱਥੇ ਇੱਕ ਬੱਚਾ ਹੈ, ਉਹਨੂੰ ਮਿਲ ਕੇ ਆ। ਚਲਾ ਗਿਆ ਉਹ, ਉੱਥੇ ਜਾ ਕੇ ਕਹਿੰਦਾ, ਹੇ ਰੱਬ ਦੇ ਪਿਆਰੇ, ਮੈਨੂੰ ਭੇਜਿਆ ਗਿਆ ਤੇਰੇ ਕੋਲ ਇੱਕ ਸਵਾਲ ਦਾ ਜਵਾਬ ਲੈਣ ਵਾਸਤੇ ਵੀ ਗੁਰੂ ਦੇ ਦਰਸ਼ਨ ਕਰਨ ਨਾਲ ਕੀ ਮਿਲਦਾ ਹੈ। ਤਾਂ ਉਹ ਹੱਸ ਪਿਆ, ਕਹਿੰਦਾ ਤੈਨੂੰ ਪਤਾ ਨਹੀਂ ਲੱਗਿਆ? ਕਹਿੰਦਾ ਨਹੀਂ ਜੀ। ਕਹਿੰਦਾ ਜਦੋਂ ਤੂੰ ਪਹਿਲਾਂ ਮੇਰੇ ਕੋਲ ਆਇਆ ਸੀ ਮੈਂ ਕਾਂ ਬਿਰਤੀ ਕਊਆ ਸੀ, ਤੇ ਜਦੋਂ ਤੂੰ ਇਹ ਗੱਲ ਕਹੀ ਆ ਕੇ ਗੁਰੂ ਦੇ ਦਰਸ਼ਨ ਦਾ ਕੀ ਫਾਇਦਾ, ਤੇ ਮੇਰੀ ਉਹ ਕਾਂ ਬਿਰਤੀ ਤੇ ਮੈਂ ਮਰ ਗਿਆ। ਆਂਦਾ ਫੇਰ ਦੁਬਾਰਾ ਤੂੰ ਆਇਆ ਜਦੋਂ ਤੇ ਮੈਨੂੰ ਆ ਕੇ ਪੁੱਛਿਆ, ਮੈਂ ਗਾਂ ਦਾ ਵੱਛਾ ਸੀ, ਗਊ ਦਾ ਜਾਇਆ ਸੀ, ਉਦੋਂ ਵੀ ਤੇਰੇ ਪੁੱਛਣ ਤੇ ਤੇਰੇ ਦਰਸ਼ਨ ਕਰਨ ਤੇ ਮੈਂ ਮਰ ਗਿਆ। ਕਹਿੰਦਾ ਹੁਣ? ਆਂਦਾ ਹੱਸਿਆ ਕਰੇ ਦਰਸ਼ਨਾਂ ਦਾ ਕਹਿੰਦਾ ਫਾਇਦਾ ਇਹ ਆ ਵੀ ਅਜੇ ਤੇ ਮੈਂ ਗੁਰੂ ਦੇ ਦਰਸ਼ਨ ਨਹੀਂ ਕੀਤੇ, ਗੁਰੂ ਦੇ ਦਰਸ਼ਨ ਤੂੰ ਕਰਕੇ ਆਇਆ, ਤੇਰੇ ਹੀ ਦਰਸ਼ਨ ਕਰਕੇ ਮੇਰੇ ਕਊਆ ਬਿਰਤੀ ਜੂਨ ਕੱਟੀ ਗਈ, ਫਿਰ ਮੈਂ ਗਊ ਦਾ ਜਾਇਆ ਬਣ ਗਿਆ, ਉਹ ਵੀ ਕੱਟਿਆ ਗਿਆ। ਹੁਣ ਮੈਨੂੰ ਮਨੁੱਖਾ ਜਨਮ ਮਿਲਿਆ ਹੈ ਪ੍ਰਮਾਤਮਾ ਨਾਲ ਮਿਲਣ ਦਾ, ਉਹਦੇ ਨਾਲ ਮਿਲਾਪ ਹੁੰਦਾ ਹੈ। 84 ਲੱਖ ਜੂਨਾਂ ਕੱਟੀਆਂ ਜਾਂਦੀਆਂ ਨੇ, ਗੁਰੂ ਦੇ ਦਰਸ਼ਨ ਕਰਨ ਨਾਲ ਇਹ ਫਾਇਦਾ ਹੁੰਦਾ ਹੈ। ਜਦੋਂ ਅਸੀਂ ਗੁਰੂ ਦੇ ਦਰਸ਼ਨ, ਕਿਉਂਕਿ ਦਰਸ਼ਨ ਪਰਸਹਿ ਗੁਰੂ ਕੈ ਜਨਮ ਮਰਨ ਮਲ ਜਾਈ, ਹੋਵੈ ਸਿਫਤ ਕਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਆ ਮਿਲਦਾ ਹੈ, ਜਨਮਾਂ ਜਨਮਾਂ ਦੀ ਮੈਲ ਕੱਟੀ ਜਾਂਦੀ ਹੈ ਤੇ ਜਨਮ ਮਰਨ ਦਾ ਚੱਕਰ ਕੱਟਿਆ ਜਾਂਦਾ ਹੈ ਤੇ ਉਸ ਪਰਮਾਤਮਾ ਨਾਲ ਮਿਲਾਪ ਹੁੰਦਾ ਹੈ। ਉਹ ਨਮਸਕਾਰ ਕਰਕੇ ਆ ਗਿਆ ਕਿ ਭਾਈ ਅਜੇ ਇਹਨੇ ਗੁਰੂ ਦੇ ਦਰਸ਼ਨ ਨਹੀਂ ਕੀਤੇ, ਗੁਰੂ ਦੇ ਸੇਵਕ ਦੇ ਦਰਸ਼ਨ ਕਰਨ ਨਾਲ ਇੰਨਾ ਫਾਇਦਾ ਹੋ ਗਿਆ ਤੇ ਗੁਰੂ ਨਾਲ ਤੇ ਫਿਰ ਕਿੰਨਾ ਸਾਡਾ ਜੀਵਨ ਸਰਜੇਗਾ, ਸਾਰਾ ਕੁਝ ਜਨਮ ਮਰਨ ਦੇ ਚੱਕਰ ਕੱਟੇ ਜਾਣਗੇ। ਇਸੇ ਅੱਜ ਦੀ ਸਾਗਰੀ ਗੁਰੂ ਪਿਆਰਿਓ। ਸੋ ਗੁਰੂ ਦੇ ਦਰਸ਼ਨ ਕਰਨੇ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।